ਸਾਡੇ ਬਹੁਤ ਬਹੁਤ ਹੀ ਪਿਆਰੇ ਸਾਥੀ ਸੀਗੇ ਮੈਂ ਤਾਂ ਇਹ ਹੀ ਸੋਚੀ ਜਾਂਦਾ ਸਵੇਰੇ ਜਦੋਂ ਪਤਾ ਲੱਗਾ ਕਿ ਉਹਨਾਂ ਨੇ ਇਦਾਂ ਕਿੱਦਾਂ ਹੋ ਗਿਆ ਉਹ ਤੇ ਬੜੇ ਹਸਬੁਖਸ ਬਾਦ ਦੇ ਸੀਗੇ ਬਹੁਤ ਵਧੀਆ ਇਨਸਾਨ ਸੀਗੇ ਉਹਦਾ ਪਾਰਟੀ ਨੂੰ ਵੀ ਉਹਨਾਂ ਦੇ ਪਰਿਵਾਰ ਨੂੰ ਲੁਧਿਆਣਾ ਵਾਸੀਆਂ ਨੂੰ ਜਾਤੀ ਤਰ ਤੇ ਮਿਲਦਾ ਉਹਨਾਂ ਦੀ ਬਹੁਤ ਦੋਸਤੀ ਸੀਗੀ ਸਾਨੂੰ ਸਭ ਨੂੰ ਬਹੁਤ ਘਟਾ ਪਿਆ ਬਸ ਇਸ ਦੁੱਖ ਦੀ ਘੜੀ 'ਚ ਪਰਿਵਾਰ ਦੇ ਨਾਲ ਪਾਰਟੀ ਵੀ ਸਰਕਾਰ ਵੀ ਦਵਾਰ ਦੇ ਨਾਲ ਛਟਾਂ ਦੀ ਤਰ੍ਹਾਂ ਖੜੇ ਸੀ ਉਹਦਾ ਅਰਦਾਸ ਇਹ ਹੈ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਚ ਰੱਖੇ ਕਿਉਂਕਿ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਦੀ ਪਤਨੀ ਨੂੰ ਜਿਹੜਾ ਉਹ ਬਲ ਬਖਸ਼ੇ ਕਿ ਉਹ ਇਸ ਘਟੜਾ ਨੂੰ ਜਿਹੜਾ ਸੱਸ ਸਹੁਰੇ ਬੇਦਾ ਬੇਦਾ ਬਹੁਤ ਪਿਆਰ ਸੀਗਾ ਬੇਦਾ ਬਹੁਤ ਪਿਆਰ ਦੀ ਮੈਨੂੰ 3 ਦਿਨ ਪਹਿਲਾਂ ਚੰਡੀਗੜ੍ਹ ਮਿਲਿਆ ਅਮਰ ਅਰੋੜਾ ਜੀ ਦੇ ਘਰ ਅਸੀਂ ਇਕੱਠੇ ਸੀਗੇ 3 ਦਿਨ ਪਹਿਲਾਂ ਅਸੀਂ ਬਹੁਤ ਅੱਸੇ ਖੇਡੇ ਅਸੀਂ ਪਤਾ ਨਹੀਂ ਸੀ ਕਿ ਆਖਰੀ ਮਿਲਣੀ ਆ ਉਹ ਤੇ ਬੱਗਾ ਜੀ ਦੋਵੇਂ ਇਕੱਠੇ ਸੀਗੇ ਪਤਾ ਨਹੀਂ ਲੱਗਾ ਮੈਂ ਤਾਂ ਸੋਚ ਵੀ ਨਹੀਂ ਸਕਦਾ ਕਿ ਬੰਦਾ ਇਦਾਂ ਕਰ ਸੋ ਬਹੁਤ ਦੁੱਖ ਦੀ ਘੜੀ ਆ ਉਹ ਪ੍ਰਮਾਤਮਾ ਉਹਨਾਂ ਨੂੰ ਪਰੇਤਨਾ ਚਾਹੀਦਾ